ਵਪਾਰੀ, ਘੋੜਾ ਪਾਲਕ, ਜਿੰਨੇ ਫਾਰਮਾਂ ਵਾਲੇ ਭਰਾ, ਸਭ ਨੂੰ ਕਹਿਣਾ ਇਕਜੁੱਟ ਹੋ ਕੇ ਬਾਈ ਆਪਾਂ ਰਿਕਵੈਸਟ ਕਰੀਏ ਪੰਜਾਬ ਦੇ ਸੀਐਮ ਭਗਵੰਤ ਮਾਨ ਕੋਲੇ। ਮੇਲਾ ਲੱਗਣਾ ਇਹ ਜ਼ਰੂਰੀ ਆ, ਕਿਉਂਕਿ ਆਪਣੇ ਭਾਰਤ 'ਚ ਦੋ ਮੇਲੇ ਆ ਸਭ ਤੋਂ ਵੱਡੇ, ਇੱਕ ਮਾਘੀ ਦਾ ਸ਼੍ਰੀ ਮੁਕਤਸਰ ਸਾਹਿਬ ਤੇ ਦੂਜਾ ਹੈਗਾ ਪੁਸ਼ਕ ਪੁਸ਼ਕਰ ਦਾ ਮੇਲਾ, ਜਿਹੜਾ ਵਰਮਾ ਜੀ ਦੀ ਜਗ੍ਹਾ ਤੇ ਲੱਗਦਾ, ਚੌਦਾਂ ਨਵੰਬਰ ਤੋਂ ਸਟਾਰਟ ਹੁੰਦਾ ਹੁੰਦਾ। ਤੇ ਜੇ ਮੇਲਾ ਬਾਈ ਨਾ ਲੱਗਿਆ ਨਾ, ਤੇ ਮੈਂ ਤਾਂ ਪਤਾ ਨਹੀਂ ਹੋਵਾਂ ਕਿ ਨਾ ਹੋਵਾਂ, ਪਰ ਯਾਦ ਰੱਖਿਆ ਕਰੋਗੇ, ਜੇ ਮੇਲੇ ਲੱਗਣੋਂ ਰਹਿ ਗਏ ਤੇ ਸ਼ੌਂਕ ਲੋਕਾਂ 'ਚ ਮਰ ਜਾਣਾ। ਤੇ ਅੱਜ ਘੋੜੀਆਂ ਦਾ ਸ਼ੌਂਕ ਹੈ ਜਾਂ ਜਮਾਂ ਸਿਖਰਾਂ ਤੇ ਆ, ਘੋੜੀਆਂ ਹੋਊਗਾ, ਕਬੂਤਰ ਹੋਏ ਤੇ ਬੱਕਰੀਆਂ ਹੋਊਗਾ, ਤਿੰਨ ਚਾਰ ਚੀਜ਼ਾਂ। ਇਹ ਪੁਰਾਣੇ ਵਿਰਸੇ ਆ ਆਪਣੇ। ਪੁਰਾਣੇ ਸਮੇਂ ਤਾਂ ਲੋਕ ਆਖ ਦਿੰਦੇ ਸੀ ਕਬੂਤਰਾਂ ਵਾਲੇ ਮਾੜੇ ਆ, ਪਰ ਅੱਜ ਮੈਂ ਨਹੀਂ ਕਹਿੰਦਾ, ਅੱਜ ਉਹ ਵੀ ਲੱਖਾਂ ਕਰੋੜਾਂ 'ਚ ਹੀ ਆ ਕੰਮ। ਅਮੀਰ ਬੰਦਿਆਂ ਦੇ ਕੰਮ ਆ ਬਈ, ਸਕਾਰਪੀਓ ਗੱਡੀਆਂ, ਟਰੈਕਟਰ, ਪਤਾ ਨਹੀਂ ਕੀ ਕੀ ਸਨਮਾਨ ਚਿੰਨ੍ਹ ਮਿਲਦੇ ਆ। ਇਹ ਬਾਈ ਵਿਰਸੇ ਆ ਆਪਣੇ ਪੰਜਾਬ ਦੇ, ਸਾਂਭ ਲਓ ਜੇ ਸਾਂਭੀ ਦੇ ਆ, ਮਗਰੋਂ ਪਛਤਾਇਆ ਕਰੋਗੇ। ਤੇ ਪੰਜਾਬ 'ਚ ਮੈਨੂੰ ਲੱਗਦਾ ਸਾਂਭਣ ਵਾਲੀ ਪਨੀਰੀ ਵੀ ਥੋੜੀ ਰਹਿ ਗਈ, ਨਹੀਂ ਤਾਂ। ਹਾਂ, ਬੇਨਤੀ ਜਥੇਦਾਰ ਸਾਹਿਬ ਨੂੰ ਕੀਤੀ ਆ ਪਿੱਛੇ ਜੇ ਹਨਾ, ਪੈਲਸ 'ਚ ਇਕੱਠ ਹੋਇਆ ਸੀ। ਨਹੀਂ, ਆਪਾਂ ਇੱਕ ਵਾਰੀ ਫੇਰ ਚੱਲ ਗਏ, ਇਉਂ ਨਹੀਂ ਗੱਲ ਬਣਨੀ ਵੀ ਨਹੀਂ ਰਹਿ ਗਿਆ ਬਾਈ, ਜ਼ਰੂਰੀ ਆ।